ਡਿਪਟੀ ਸਾਹਿਬ, ਅੱਜ ਫਲੈਗ ਮਾਰਚ ਕੱਢਿਆ, ਕੀ ਕਾਰਨ?
ਸਾਡੇ ਮਾਨਯੋਗ ਐਸਐਸਪੀ ਸ਼੍ਰੀ ਸਰਤਾਜ ਸਿੰਘ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ 15 ਅਗਸਤ ਆਪਣੇ ਸੁਤੰਤਰਤਾ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਫਲੈਗ ਮਾਰਚ ਅੱਜ ਅਸੀਂ ਥਾਣਾ ਦਿੜ੍ਹਬਾ ਦੇ ਏਰੀਆ 'ਚ, ਖਾਸ ਕਰ ਜਿਹੜੇ ਭੀੜ ਭੜੱਕੇ ਵਾਲੇ ਏਰੀਆਜ਼ ਨੇ, ਉਹਨਾਂ ਵਿੱਚ ਕੱਢ ਰਹੇ ਹਾਂ। ਇਹ ਫਲੈਗ ਮਾਰਚ ਕੱਢਣ ਦਾ ਸਾਡਾ ਡੂਅਲ ਪਰਪਸ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਲੋਕਾਂ ਨੂੰ ਇਸ ਥਰੂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਪੁਲਿਸ ਤੁਹਾਡੀ ਸੁਰੱਖਿਆ ਲਈ ਤੁਹਾਡੇ ਨਾਲ ਹੈ, ਹਾਜ਼ਰ ਹੈ ਤੇ 24/7 ਜਿਹੜੀ ਹੈ ਉਹ ਅਵੇਲੇਬਲ ਹੈ। ਤੇ ਦੂਜਾ, ਕੋਈ ਵੀ ਜਿਹੜੇ ਗੁੰਡਾ ਅਨਸਰ ਨੇ ਜਾਂ ਮਾੜੇ ਅਨਸਰ ਨੇ, ਉਹਨਾਂ ਨੂੰ ਸਾਡੀ ਇਹ ਚੇਤਾਵਨੀ ਹੈ ਵੀ ਇਸ ਸਮੇਂ ਦੌਰਾਨ ਜਾਂ ਨਾਰਮਲ ਸਮਿਆਂ ਦੇ ਵਿੱਚ ਵੀ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਅਮਨ ਕਾਨੂੰਨ ਦੀ ਅਵਸਥਾ ਨੂੰ ਭੰਗ ਕਰਨਾ ਜਾਂ ਸ਼ਾਂਤੀ ਨੂੰ ਭੰਗ ਕਰਨ ਦੀ ਜਿਹਦੇ ਵੱਲੋਂ ਕੋਸ਼ਿਸ਼ ਕੀਤੀ ਜਾਏਗੀ, ਉਹ ਤੇ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਕਰਾਂਗੇ।
ਮੈਮ, ਅੱਜ ਤੁਹਾਡੇ ਵੱਲੋਂ ਮੋਟਰਸਾਈਕਲਾਂ ਤੇ ਵੀ ਕਾਰਵਾਈ ਕੀਤੀ ਗਈ ਹੈ, ਉਹਨਾਂ ਨੂੰ ਕੀ ਸੰਦੇਸ਼ ਦਿੰਦੇ ਹੋ? ਜਿਹੜੇ ਬਿਨਾਂ ਨੰਬਰ ਪਲੇਟਾਂ ਸੀਗੀਆਂ ਜਾਂ ਉਹ ਵੀ ਤੁਸੀਂ ਚੈੱਕ ਕੀਤੇ ਨੇ ਇਸ ਦੌਰਾਨ?
ਹਾਂਜੀ, ਫਲੈਗ ਮਾਰਚ ਦੌਰਾਨ ਦੇਖੋ, ਏਰੀਆ 'ਚ ਜਿੱਥੇ ਜਿੱਥੇ ਵੀ ਸਾਨੂੰ ਕਿਤੇ ਲੱਗਿਆ ਵੀ ਕਿਤੇ ਟ੍ਰੈਫਿਕ ਨਿਯਮਾਂ ਦੀ ਜਿੱਥੇ ਉਲੰਘਣਾ ਹੋ ਰਹੀ ਹੈ ਜਾਂ ਕੋਈ ਮੋਟਰਸਾਈਕਲ ਜਿਹੜੇ ਸ਼ੱਕੀ ਸਾਨੂੰ ਮਿਲੇ ਵੀ ਬਿਨਾਂ ਨੰਬਰ ਪਲੇਟਸ ਤੋਂ ਜਿਹੜੇ ਸੀਗੇ, ਉਹ ਅਸੀਂ ਇੰਪਾਊਂਡ ਕੀਤੇ ਨੇ ਤੇ ਫਿਲਹਾਲ ਅਜੇ ਤੱਕ ਅਸੀਂ ਪੰਜ ਜਿਹੜੇ ਵਹੀਕਲਸ ਨੇ, ਮੋਟਰ ਬਾਈਕਸ ਨੇ, ਉਹ ਇੰਪਾਊਂਡ ਕਰ ਚੁੱਕੇ ਹਾਂ।
ਉਹ ਬਹੁਤ ਜ਼ਿਆਦਾ ਇੱਥੇ ਹੋ ਰਿਹਾ ਹੈ, ਨਾ ਕੋਈ ਪਰਮਿਸ਼ਨ ਲਈ ਜਾਂਦੀ ਹੈ। ਆਮ ਹੀ ਜਿਹੜੇ ਸਬਜ਼ੀਆਂ ਵਾਲੇ ਨੇ ਜਾਂ ਕੋਈ ਵੀ ਨੇ, ਉਹ ਬਹੁਤ ਜ਼ਿਆਦਾ ਪ੍ਰਦੂਸ਼ਣ ਫੈਲਾਉਂਦੇ ਨੇ, ਜਿਹੜਾ ਨੋਇਜ਼ ਪੋਲਿਊਸ਼ਨ, ਉਹਦੇ ਲਈ ਪੁਲਿਸਿੰਗ ਵੱਲੋਂ ਕੋਈ ਕੰਮ?
ਦੇਖੋ, ਜਿਹੜਾ ਨੋਇਜ਼ ਪੋਲਿਊਸ਼ਨ ਹੈ, ਇਹਦਾ ਜੇ ਦੇਖਿਆ ਜਾਏ ਤਾਂ ਸਿੱਧਾ ਸੰਬੰਧ ਤਾਂ ਪੋਲਿਊਸ਼ਨ ਬੋਰਡ ਦੇ ਨਾਲ ਜਾਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਹੈਗਾ, ਪਰ ਪੁਲਿਸ ਵੱਲੋਂ ਫਿਰ ਵੀ ਜਿੱਥੇ ਜਿੱਥੇ ਲਾਊਡ ਸਪੀਕਰ ਦੀ ਕਿਤੇ ਵਰਤੋਂ ਕੀਤੀ ਜਾਣੀ ਹੈ ਤਾਂ ਬਿਨਾਂ ਪੁਲਿਸ ਦੀ ਇਜਾਜ਼ਤ ਦੇ ਜਾਂ ਸਹਿਮਤੀ ਦੇ ਇਹ ਜਿਹੜੀ ਅਸੀਂ ਵਰਤੋਂ ਹੈ ਉਹ ਨਹੀਂ ਕਰਨ ਦਿੰਦੇ।
15 ਅਗਸਤ ਦੇ ਮੌਕੇ ਤੇ ਪਬਲਿਕ ਨੂੰ ਜਾਂ ਸਬ ਡਿਵੀਜ਼ਨ ਵਾਸੀਆਂ ਨੂੰ ਕੀ ਸੰਦੇਸ਼ ਹੈ?
15 ਅਗਸਤ ਦੇਖੋ ਸਾਡਾ ਸੁਤੰਤਰਤਾ ਦਿਵਸ ਹੈ। ਇਹਦੇ 'ਚ ਪਬਲਿਕ ਨੂੰ ਇਹੀ ਮੈਸੇਜ ਹੈ ਵੀ ਅਮਨ ਕਾਨੂੰਨ ਦੀ ਜਿਹੜੀ ਅਵਸਥਾ ਹੈ ਵੀ ਇਹਨੂੰ ਕਾਇਮ ਰੱਖਿਆ ਜਾਵੇ। ਇਹ ਜਿਹੜਾ ਸਾਡਾ ਨੈਸ਼ਨਲ ਫਲੈਗ ਹੈ ਜਾਂ ਨੈਸ਼ਨਲ ਡੇ ਹੈ, ਇਹ ਇੱਕ ਅਲੱਗ ਹੀ ਤਰ੍ਹਾਂ ਦਾ ਕਹਿ ਲਈਏ ਵੀ ਇਮੋਸ਼ਨ ਲੋਕਾਂ 'ਚ ਨੈਸ਼ਨਲਿਜ਼ਮ ਦੀ ਜਿਹੜੀ ਭਾਵਨਾ ਹੈ ਉਹ ਇਵੋਕ ਕਰਦਾ ਹੈ ਤੇ ਇਹਨੂੰ ਅਸੀਂ ਬਰਕਰਾਰ ਰੱਖਾਂਗੇ।
ਸ਼ੁਕਰੀਆ।